ਭੈਣ ਜੀ, ਮੇਰਾ ਰਿਕਾਰਡ ਆ, ਮੈਂ ਅੱਜ ਤੱਕ ਕਦੀ ਕੋਈ ਰਿਸ਼ਤਾ ਮਾੜਾ ਨਹੀਂ ਕਰਾਇਆ। ਮੁੰਡਾ ਆਪਣੇ ਪਿੰਡ ਦਾ ਭਾਜੀ, ਮੁੰਡਾ ਰੱਜ ਕੇ ਸ਼ਰੀਫ ਆ।
ਰੱਜ ਕੇ ਭਾਜੀ ਭਲਾ ਕੋਈ ਕਿੱਦਾਂ ਸ਼ਰੀਫ ਹੋ ਸਕਦਾ? ਇਹ ਤਾਂ ਜਦੋਂ ਰੱਜ ਲੈਂਦੇ ਭਾਂਡੇ ਹੀ ਬੜੇ ਭੰਨਦੇ ਆ, ਬੜੀ ਕਪੱਤ ਕਰਦੇ ਆ।
ਉਹ ਨਹੀਂ ਨਹੀਂ ਭੈਣ ਜੀ, ਉਦਾਂ ਰੱਜ ਕੇ ਨਹੀਂ, ਮੁੰਡਾ ਵੈਸੇ ਹੀ ਬੜਾ ਸ਼ਰੀਫ ਆ। ਲਓ ਲਓ ਭਾਜੀ, ਇੱਕ ਹੋਰ ਲਓ, ਹਟ ਕਿਉਂ ਗਏ ਜੇ? ਮੈਨੂੰ ਲੱਗਦਾ ਭੈਣ ਜੀ ਉਹਨਾਂ ਦੀ ਗੱਲ ਦਾ ਗੁੱਸਾ ਹੀ ਕਰ ਗਏ ਤੁਸੀਂ।
ਉਹ ਨਹੀਂ ਨਹੀਂ, ਇਹੋ ਜਿਹੀ ਗੱਲ ਨਹੀਂ। ਅਸਲ 'ਚ ਨਾ ਮੈਂ ਤਲੀਆਂ ਚੀਜ਼ਾਂ ਖਾਣਾ ਹੀ ਬੜੀਆਂ ਘੱਟ ਆ, ਤੇ ਮੈਂ ਨਾ ਹੱਥ ਧੋਣੇ ਸੀ ਤੇ ਆਪਣਾ ਬਾਥਰੂਮ ਕਿੱਥੇ ਜੇ ਭਲਾ?
ਕੋਈ ਨੀ, ਮੈਂ ਪਾਣੀ ਲਿਆ ਕੇ ਇੱਥੇ ਧਵਾ ਦਿੰਦਾ ਵਾਂ।
ਉਹ ਨਹੀਂ ਕਾਕਾ, ਮੈਂ
ਵੇਖ ਲਓ, ਤੁਹਾਡੀ ਮਰਜ਼ੀ ਆ, ਜਿਵੇਂ ਤੁਹਾਨੂੰ ਸਿਆਣਿਆਂ ਨੂੰ ਸਹੀ ਲੱਗਦਾ।
ਉਹ ਮੈਂ ਬਾਥਰੂਮ ਜਾਣਾ, ਮੈਨੂੰ ਪ੍ਰੈਸ਼ਰ ਆਇਆ ਵਾ।
ਉਹ ਅੱਛਾ ਅੱਛਾ, ਆਜੋ ਫਿਰ ਬਾਹਰ ਚੱਲਦੇ ਆ।
ਬਾਹਰ ਕਿੱਥੇ?
ਆਜੋ ਵੇਖਦੇ ਆ ਜਿੱਥੇ ਵੀ ਦਾ ਲੱਗਦਾ।
ਜਿੱਥੇ ਵੀ ਦਾ ਲੱਗਦਾ। ਤੁਹਾਡੇ ਘਰ ਬਾਥਰੂਮ ਨਹੀਂ ਹੈਗਾ?
ਨਹੀਂ, ਬਾਥਰੂਮ ਤੇ ਹੈਗਾ ਵਾ।
ਤੇ ਫਿਰ ਕਿੱਥੇ ਆ ਫਿਰ?
ਆਓ ਜਿਹੜੀ ਜਗ੍ਹਾ ਨਾ, ਉੱਥੇ ਅਸੀਂ ਨਕਸ਼ੇ 'ਚ ਬਾਥਰੂਮ ਹੀ ਰੱਖਿਆ ਵਾ, ਬਸ ਕੰਧਾਂ ਹੀ ਕਰਨ ਵਾਲੀਆਂ ਰਹਿ ਗਈਆਂ ਵਾ। ਉਹ ਵੇਖੋ, ਅਸੀਂ ਵਿੱਚ ਰੱਖਣ ਲਈ ਸੈਕਿੰਡ ਹੈਂਡ ਟਾਇਲਟ ਸੀਟ ਵੀ ਲਿਆਂਦੀ ਆ ਤੇ।
Second hand toilet seat?
Second hand ਵੀ ਕਾਦੀ, ਨਵਿਆਂ ਵਰਗੀ ਆ ਕੇ, ਬਹੁਤੀ ਨਹੀਂ ਚੱਲੀ, ਦੋ ਸਾਲ ਪੁਰਾਣੀ ਆ ਬਸ। ਛੋਟੀ ਜਿਹੀ ਤਾਂ ਉਹਨਾਂ ਦੀ ਫੈਮਿਲੀ, ਇਹ ਕਿਹੜੀ ਕਿਤੇ ਬੱਸ ਅੱਡੇ ਵਾਲੀ ਆ।
ਆ ਤੇ ਜੱਗੋਂ ਤੇਰਵੀਂ ਗੱਲ ਹੀ ਸੁਣ ਲਈ ਆਪਾਂ, ਤੇ ਧਾਨਿਆਂ ਵੇਚਣ ਵਾਲਾ ਵੀ।
ਸਹੀ ਗੱਲ ਹੈ ਡੈਡੀ ਜੀ, ਬੰਦਾ ਬੜਾ ਸਹੀ ਸੀ, ਰੇਟ ਬੜਾ ਜਾਇਜ਼ ਲਾਇਆ ਉਹਨੇ। ਐਦਾਂ ਹੀ ਹੌਲੀ ਹੌਲੀ ਚੀਜ਼ਾਂ ਬਣਦੀਆਂ ਵਾ। ਤੁਸੀਂ ਤੇ ਡੈਡੀ ਜੀ ਜਦੋਂ ਕੁੜੀ ਨੂੰ ਲੈਣ ਆਉਣਾ ਵਿਆਹ ਤੋਂ ਬਾਅਦ, ਵੇਖਿਓ ਕਿੱਦਾਂ ਪੂਰਾ ਘਰ ਰੰਗ ਰੋਗਨ ਕੀਤਾ ਨਾ, ਟਿਚ ਮਿਚ ਕੀਤਾ ਨਾ, ਤੁਸੀਂ ਘਰ ਨਹੀਂ ਪਛਾਣ ਪਾਉਣਾ।
ਚਲੋ ਕਰੋ ਤੁਸੀਂ ਰੰਗ ਰੋਗਨ ਤੇ ਨਾਲੇ ਬਣਾਓ ਤੁਸੀਂ ਬਾਥਰੂਮ, ਅਸੀਂ ਵੀ ਚੱਲ ਕੇ ਸਲਾਹ ਬਣਾਉਣੇ ਫਿਰ।
ਚਲੋ ਫਿਰ ਆਪਾਂ ਇੱਕ ਵਾਰੀ ਸਲਾਹ ਕਰ ਲਈਏ।
ਚਲੋ।
ਮਾਂ ਪਿਓ ਦਾ ਫਰਜ਼ ਹੁੰਦਾ ਸਲਾਹ ਕਰਨੀ। ਹਾਂਜੀ ਹਾਂਜੀ।
ਚਾਹ ਤੇ ਪੀ ਜਾਂਦੇ।
ਕਿਵੇਂ ਲੱਗਾ ਰਿਸ਼ਤਾ ਫਿਰ? ਮੁੰਡਾ ਵੈਸੇ ਸ਼ਰੀਫ ਬਹੁਤ ਆ।
ਉਹ ਭਰਾਵਾ, ਮੁੰਡਾ ਭਾਵੇਂ ਗੁੰਡਾ ਬਦਮਾਸ਼ ਲੱਭ ਲਾ, ਕਮ ਸੇ ਕਮ ਘਰ ਤੇ ਚੰਗਾ ਲੱਭ। ਇਹਨਾਂ ਦੇ ਘਰ ਤੇ ਬਾਥਰੂਮ ਨਹੀਂ ਹੈਗਾ। ਭਲਾ ਤੇਰੇ ਘਰ ਬਾਥਰੂਮ ਹੈਗਾ?
ਬਾਥਰੂਮ ਤੇ ਹੈਗਾ, ਪਰ ਮੇਰਾ ਮੁੰਡਾ ਛੋਟਾ ਜੀ।
ਉਹ ਭਰਾਵਾ, ਮੈਂ ਤੇਰੇ ਨਾਲ ਰਿਸ਼ਤੇ ਦੀ ਗੱਲ ਨਹੀਂ ਕਰਨੀ, ਮੈਨੂੰ ਸੱਚੀ ਬੜਾ ਪ੍ਰੈਸ਼ਰ ਆਇਆ, ਮੈਂ ਬਾਥਰੂਮ ਜਾਣਾ ਵਾ।
ਉਹ ਠੀਕ ਹੈ ਠੀਕ ਹੈ, ਇੱਕ ਮਿੰਟ ਰੁਕੋ ਬਸ, ਮੈਂ ਹੁਣੇ ਉਹਦੇ ਨਾਲ ਗੱਲ ਕਰਕੇ ਆਇਆ ਜੀ।
ਛੇਤੀ ਆਈ ਯਾਰ।
ਉਹ ਲੈ ਵੀ ਮੁੰਡਿਆ, ਬਣ ਗਈ ਵਧਾਈ।
ਹੈਂ, ਕਰਤੀਆਂ ਉਹਨਾਂ ਨੇ?
ਉਹ ਨਹੀਂ, ਉਹਨਾਂ ਨਾਲ ਤੇ ਕੋਰੀ ਨਾ ਆ।
ਫਿਰ ਵਧਾਈ ਕਾਹਦੀ ਦਈ ਇਹਨਾਂ ਨੂੰ?
ਉਹ ਵਧਾਈ ਮੈਂ ਤੈਨੂੰ ਇਹ ਗੱਲ ਦੀ ਦੇਣ ਡਿਆ, ਆਪਾਂ ਨੂੰ ਪਤਾ ਲੱਗ ਗਿਆ ਨਾ ਹੋਣ ਕਿਹੜੀ ਗੱਲ ਤੋਂ ਡਈ ਆ, ਬਾਥਰੂਮ ਕਰਕੇ ਨਾ ਹੋਣ ਡਈ ਉਹ।
ਬਾਥਰੂਮ ਕਰਕੇ? ਓਏ ਉਹਨਾਂ ਨੂੰ ਖਾ ਪੀ ਕੇ ਚੇਤਾ ਆਉਣਾ ਸੀ ਬਾਥਰੂਮ ਦਾ। ਲੋਕੀ ਤੇ ਖਾਣ ਤੋਂ ਪਹਿਲਾਂ ਬਾਥਰੂਮ ਜਾਂਦੇ ਹੱਥ ਧੋਣ, ਉਹਨਾਂ ਦੋਹਰੇ ਦੋਹਰੇ ਠੂਸ ਲਿਆ ਤੇ ਮਗਰੋਂ ਬਾਥਰੂਮ ਲੱਭਣ ਡਏ। ਮੈਨੂੰ ਤਾਂ ਤੇਰੇ ਤੇ ਸ਼ੱਕ ਪੈਂਦਾ ਜਦੋਂ ਤੂੰ ਲੋਕਾਂ ਕੋਲ ਪੈਸੇ ਲੈ ਕੇ ਤੇ ਸਾਡੇ ਘਰ ਲੰਚ ਕਰਾਉਣ ਲਿਆਉਣਾ ਵਾ। ਉਹ ਭਰਾਵਾ, ਸਤਵਾਂ ਰਿਸ਼ਤਾ ਜਿਹੜਾ ਤੂੰ ਇੱਦਾਂ ਲੈ ਚੱਲਿਆ ਵਾ, ਲੋਕਾਂ ਨੂੰ ਡੈਡੀ ਡੈਡੀ ਕਹਿ ਕੇ ਤੇ ਮੇਰੀ ਜ਼ਬਾਨ ਨੂੰ ਖੱਲੀਆਂ ਪੈ ਗਈਆਂ ਵਾ।
ਉਹ ਤੂੰ ਵੀ ਤੇ ਪਹਿਲਾਂ ਡੈਡੀ ਡੈਡੀ ਕਰਨ ਲੱਗ ਪੈਣਾ, ਪਹਿਲਾਂ ਰਿਸ਼ਤਾ ਤਾਂ ਪੱਕਾ ਲੈਂਦਾ ਕਰ।
ਯਾਰ ਮੇਰੇ ਵੱਲੋਂ ਤਾਂ ਰਿਸ਼ਤਾ ਪੱਕਾ ਹੀ ਹੁੰਦਾ ਵਾ ਨਾ, ਤੇ ਉਹੀ ਕਰਕੇ ਜਾਂਦੇ ਆ, ਆਉਂਦੇ ਤੋਂ ਵੀ ਡੈਡੀ ਮੰਮੀ ਬਾਨੀ ਆ, ਇੱਥੇ ਆਣ ਕੇ ਖਾ ਕੇ ਹੀ ਮੁੱਕਰ ਜਾਂਦੇ ਆ।
ਇਹਦਾ ਵੀ ਲੱਭ ਗਿਆ ਹੱਲ, ਤੂੰ ਬਾਥਰੂਮ ਬਣਾ ਲਾ, ਰਿਸ਼ਤਿਆਂ ਦੀ ਮੈਂ ਲੈਣਾ ਲਾ ਦੂੰ।
ਵੇਖ ਲਾ, ਮੈਂ ਬਣਾ ਲੈਣਾ ਹੀ, ਤੇ ਜੇ ਫਿਰ ਵੀ ਕੋਈ ਨਾ ਕਰ ਗਿਆ ਤੇ ਮੈਂ ਤੈਨੂੰ ਡਾਂਗ ਫੇਰਨੀ ਇੱਥੇ ਲਿਆ ਕੇ, ਤੇ ਜਿੰਨੇ ਪੈਸੇ ਤੂੰ ਮੈਥੋਂ ਲਏ ਆ ਨਾ, ਮੈਂ ਦੁੱਗਣੇ ਕਢਾਉਣੇ ਈ।
ਉਹ ਤੂੰ ਚਿੰਤਾ ਨਾ ਕਰ ਯਾਰ, ਜਿਹੜਾ ਤੈਨੂੰ ਕੰਮ ਕਿਹਾ ਨਾ ਤੂੰ ਉਹ ਕਰ, ਬਾਕੀ ਮੇਰੇ ਤੇ ਛੱਡ ਦੇ।
ਬਾਥਰੂਮ ਦੀ ਗੱਲ ਆ ਤੇ ਬਾਥਰੂਮ ਬਣਾ ਲੈਨੇ ਆ, ਬਾਥਰੂਮ ਕਿੱਡੀ ਕੁ ਵੱਡੀ ਗੱਲ ਆ।